ਤੁਸੀਂ ਵੇਖ ਰਹੇ ਹੋ ਲਿਬਰਲ ਟੀਵੀ, ਮੁੱਦਾ ਅੱਜ ਦਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ ਜੀ। ਪੰਜਾਬ ਦੇ ਵਿੱਚ ਕੀ ਆਮ ਆਦਮੀ ਪਾਰਟੀ ਦੀ ਚੋਣ ਮੁਹਿੰਮ ਬੇਲਗਾਮ ਹੋ ਗਈ ਹੈ? ਕੀ ਪੰਜਾਬ ਦੇ ਵਿੱਚ ਆਮ ਆਦਮੀ ਦੀ ਚੋਣ ਮੁਹਿੰਮ ਜ਼ੋਰ ਨਹੀਂ ਫੜ ਰਹੀ? ਕੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਚੋਣ ਪ੍ਰਚਾਰ ਕਰਨ 'ਚ ਕੋਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ? ਇਹ ਸਵਾਲ ਕਿਉਂ ਆਇਆ? ਆਮ ਆਦਮੀ ਪਾਰਟੀ ਜਿਸ ਦੇ ਕੋਲ ਕੋਈ ਜਥੇਬੰਦਕ ਢਾਂਚਾ ਨਹੀਂ ਸੀ ਪੰਜਾਬ ਦੇ ਵਿੱਚ, ਪੰਜਾਬ ਦੇ ਲੋਕਾਂ ਨੇ ਚਾਰ ਮੈਂਬਰ ਪਾਰਲੀਮੈਂਟ ਜਿਤਾ ਕੇ ਭੇਜੇ ਦਿੱਲੀ। ਦੋ ਹਜ਼ਾਰ ਚੌਦਾਂ ਦੀਆਂ ਲੋਕ ਸਭਾ ਚੋਣਾਂ, ਚਾਰ ਆਮ ਮੁਹਾਰੇ ਮੈਂਬਰ ਪਾਰਲੀਮੈਂਟ, ਜਿਨ੍ਹਾਂ 'ਚ ਮੁੱਖ ਮੰਤਰੀ ਭਗਵੰਤ ਮਾਨ ਹੋਰੀ ਪਹਿਲੀ ਵਾਰ ਜਿੱਤੇ ਸੀ। ਤੇ ਉਹ ਤੋਂ ਬਾਅਦ ਦੋ ਹਜ਼ਾਰ ਉੱਨੀ ਦੀਆਂ ਲੋਕ ਸਭਾ ਚੋਣਾਂ, ਇੱਕ ਮੈਂਬਰ ਪਾਰਲੀਮੈਂਟ ਜਿੱਤਿਆ ਭਗਵੰਤ ਮਾਨ। ਤੇ ਪਰ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਪੰਜਾਬ ਨੇ ਰਿਕਾਰਡ ਤੋੜ ਕੰਮ ਕਰਦਿਆਂ ਆਪ ਮੁਹਾਰੇ ਪਾਰਟੀ ਨੇ ਵੀ ਜ਼ੋਰ ਲਾਇਆ ਤੇ ਲੋਕਾਂ ਨੇ ਵੀ ਜ਼ੋਰ ਲਾਇਆ, ਬਾਨਵੇਂ ਐਮਐਲਏ ਜਿਤਾ ਦਿੱਤੇ। ਪਰ ਅੱਜ ਉਹੀ ਪਾਰਟੀ ਬਾਰੇ ਸਵਾਲ ਆ ਰਿਹਾ ਕਿ ਹੁਣ ਉਹਨਾਂ ਦੇ ਕੋਲ ਪੰਜਾਬ ਦੇ ਵਿੱਚ ਨਾ ਤਾਂ ਤੇਰਾਂ ਉਮੀਦਵਾਰ ਲੱਭ ਰਹੇ ਨੇ। ਤੁਸੀਂ ਕਹੋਗੇ ਭਾਈ ਐਲਾਨ ਤਾਂ ਦਿੱਤੇ। ਬਿਲਕੁਲ ਜੀ, ਸਭ ਤੋਂ ਪਹਿਲਾਂ ਜੇਕਰ ਕਿਸੇ ਨੇ ਉਮੀਦਵਾਰ ਐਲਾਨੇ ਨੇ ਤਾਂ ਆਮ ਆਦਮੀ ਪਾਰਟੀ ਨੇ ਐਲਾਨੇ ਨੇ, ਤੇਰਾਂ ਦੇ ਤੇਰਾਂ ਐਲਾਨ ਤੇ। ਇਹ ਵੱਖਰੀ ਗੱਲ ਹੈ ਕਿ ਉਹਨਾਂ ਤੇਰਾਂ ਦੇ ਵਿੱਚ ਬੀਬੀ ਕੋਈ ਨਹੀਂ, ਇਹ ਵੱਖਰੀ ਗੱਲ ਹੈ ਕਿ ਉਹਨਾਂ ਤੇਰਾਂ ਦੇ ਵਿੱਚੋਂ ਨੌਂ ਐਮਐਲਏ ਨੇ ਉਹਨਾਂ ਕੋਲ, ਪੰਜ ਮੰਤਰੀ ਨੇ ਉਹਦੇ ਵਿੱਚ, ਇੱਥੋਂ ਤੱਕ ਕਿ ਤਿੰਨ ਦਲ ਬਦਲੂਆਂ ਟਿਕਟਾਂ ਦਿੱਤੀਆਂ ਨੇ, ਹੈਂ, ਦੋ ਸਾਬਕਾ ਐਮਐਲਏ ਨੂੰ ਟਿਕਟਾਂ ਦਿੱਤੀਆਂ ਨੇ। ਸੋ ਇਸ ਮਾਮਲੇ ਦੇ ਵਿੱਚ ਤਾਂ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਤੇ ਸਵਾਲ ਆਉਂਦਾ ਹੈ ਕਿ ਭਾਈ ਤੁਹਾਡੇ ਕੋਲ ਆਮ ਵਰਕਰ ਕਿਉਂ ਨਹੀਂ ਸੀ। ਪਰ ਆਪਾਂ ਅੱਜ ਗੱਲ ਚੋਣ ਮੁਹਿੰਮ ਦੀ ਕਰ ਰਹੇ ਹਾਂ, ਉਹ ਗੱਲ ਆਪਾਂ ਇੱਕ ਦਿਨ ਵਿਸਤਾਰਤ ਕੀਤੀ ਸੀ। ਕਹਿੰਦੇ ਜੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਚੋਣ ਮੁਹਿੰਮ ਬੇਲਗਾਮ ਹੋ ਗਈ ਆ ਕਿਉਂਕਿ ਅਰਵਿੰਦ ਕੇਜਰੀਵਾਲ ਅੰਦਰ ਨੇ, ਰਾਘਵ ਚੱਢਾ ਲੰਡਨ ਨੇ ਤੇ ਸੰਦੀਪ ਪਾਠਕ ਦਿੱਲੀ ਦੀ ਰਾਜਨੀਤੀ ਸੰਭਾਲ ਰਹੇ ਨੇ, ਇਸ ਲਈ ਪੰਜਾਬ ਕੰਨੀ ਨੂੰ ਕੋਈ ਆਉਂਦਾ ਹੀ ਨਹੀਂ। ਕਿਉਂ ਭਾਈ? ਮੁੱਖ ਮੰਤਰੀ ਭਗਵੰਤ ਮਾਨ ਹੋਰੀ ਸਟਾਰ ਪ੍ਰਚਾਰਕ ਨੇ ਤੇ ਮੁੱਖ ਮੰਤਰੀ ਭਗਵੰਤ ਮਾਨ ਇਕੱਲੇ ਪੰਜਾਬ ਦੇ ਨਹੀਂ, ਕੌਮੀ ਪੱਧਰ ਦੇ ਸਟਾਰ ਪ੍ਰਚਾਰਕ ਨੇ। ਹੁਣ ਜਿੱਥੇ ਮਰਜੀ, ਚਾਹੇ ਇੱਕ ਬੰਦਾ ਹੋਵੇ ਆਮ ਆਦਮੀ ਪਾਰਟੀ ਦਾ, ਚਾਹੇ ਇੱਕ ਸੀਟ ਹੋਵੇ, ਰੋਡ ਸ਼ੋਅ ਕੱਢਣਾ, ਰੈਲੀ ਕਰਨੀ ਹੈ, ਭਾਸ਼ਣ ਕਰਨਾ ਤੇ ਮੁੱਖ ਮੰਤਰੀ ਸਾਹਿਬ ਜਦੇ ਪਹੁੰਚ ਜਾਂਦੇ ਨੇ ਉੱਥੇ। ਪੰਜਾਬ ਛੱਡੋ, ਕੋਈ ਗੱਲ ਨਹੀਂ, ਰਲਾਉਣਾ ਜਿੱਦਣ ਕੋਈ ਆ ਜਾਵਾਂਗੇ, ਹਾਂ ਕੋਈ ਰੋਬਿਨ ਸਾਂਪਲਾ ਰਲਾਉਣਾ, ਠੀਕ ਹੈ ਜੀ ਆ ਜਾਓ, ਮੈਂ ਲਓ ਜੀ ਸ਼ਾਮਲ ਕਰ ਲਿਆ, ਕਰੋ ਫੋਟੋ ਜਾਰੀ। ਕਹਿੰਦੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਸਮਾਂ ਦੇ ਕੇ ਵੀ ਉਹਨਾਂ ਸਮਾਗਮਾਂ 'ਚ ਅਜੇ ਪਹੁੰਚ ਨਹੀਂ ਪਾ ਰਹੇ। ਵੈਸੇ ਇੱਕ ਉਦਾਹਰਨ ਪੇਸ਼ ਕੀਤੀ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ, ਉਹ ਕਹਿੰਦੇ ਜੀ ਮੀਂਹ ਵਰਦੇ ਦੇ ਵਿੱਚ ਵੀ ਫਤਿਹਗੜ੍ਹ ਸਾਹਿਬ ਹਲਕੇ ਦੇ ਵਿੱਚ ਜੀਪੀ ਦੇ ਲਈ ਪ੍ਰਚਾਰ ਕੀਤਾ, ਕਹਿੰਦੇ ਆਪਾਂ ਪਹਿਲਿਆਂ ਵਰਗੇ ਨਹੀਂ ਆ। ਸੋ ਇਹ ਤਸਵੀਰਾਂ ਦੇ ਰਾਹੀਂ, ਉਹ ਵੀਡੀਓ ਦੇ ਰਾਹੀਂ ਇੱਕ ਮਾਹੌਲ ਬਣਾਉਣ ਦੇ ਵਿੱਚ ਕਾਮਯਾਬ ਹੁੰਦੇ ਨੇ ਤੇ ਜਿਹੋ ਜਿਹੀ ਸ਼ੈਲੀ, ਜਿਹੋ ਜਿਹਾ ਅੰਦਾਜ਼ ਕੀਲਣ ਦਾ ਭਗਵੰਤ ਮਾਨ ਕੋਲ ਹੈ, ਅੱਜ ਦੀ ਤਰੀਕ 'ਚ ਅਜੇ ਪੰਜਾਬ ਦੀ ਹੋਰ ਕਿਸੇ ਲੀਡਰਸ਼ਿਪ ਕੋਲ ਨਹੀਂ ਹੈ। ਪਰ ਉਹਦੇ ਬਾਵਜੂਦ ਵੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਇੱਕ ਡਰ ਚੋਂ, ਇੱਕ ਖੌਫ ਚੋਂ ਨਿਕਲ ਰਹੇ ਨੇ। ਇੱਕ ਤਾਂ ਉਹਨਾਂ ਦਾ ਆਕਾ ਅੰਦਰ ਆ, ਨੀਤੀ ਘਾੜਾ ਅੰਦਰ ਆ, ਤੇ ਦੂਜਾ ਕਹਿੰਦੇ ਜੀ ਫਾਈਨਾਂਸ ਦੀ ਦਿੱਕਤ ਆ ਰਹੀ ਹੈ ਆਮ ਆਦਮੀ ਪਾਰਟੀ ਨੂੰ। ਕਿਉਂ ਭਾਈ, ਸਾਰੀ ਚੋਣ ਵੋਟ ਭਾਜਪਾ ਲਏਗੀ?
ਜਾਂ ਫਿਰ ਐਨ ਆਰ ਆਈ ਭਰਾ ਇਸ ਵਾਰ ਥੈਲੀਆਂ ਨਹੀਂ ਭੇਜ ਰਹੇ? ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਪੈਰ ਲਵਾਉਣ ਦੇ ਵਿੱਚ ਜਿੱਥੇ ਪੰਜਾਬ ਦੇ ਵੋਟਰਾਂ ਦਾ, ਵਰਕਰਾਂ ਦਾ ਯੋਗਦਾਨ ਆ, ਉੱਥੇ ਐਨ ਆਰ ਆਈਆਂ ਦੇ ਫੰਡਾਂ ਦਾ ਬਹੁਤ ਵੱਡਾ ਯੋਗਦਾਨ ਆ। ਪੈਸੇ ਪੱਖੋਂ ਵੀ, ਫੋਨਾਂ ਪੱਖੋਂ ਵੀ, ਗੱਲਬਾਤੀ ਵੀ, ਮੁੱਦੇ ਪੱਖੋਂ ਵੀ, ਪਤਾ ਨਹੀਂ ਇਹਨਾਂ ਦੇ ਭਰਾਵਾਂ ਨੇ ਵੀ ਕਹਿੰਦੇ ਬੜਾ ਯੋਗਦਾਨ ਦਿੱਤਾ ਕਿ ਲੈ ਵੀ ਬਦਲਾਅ ਆ ਗਿਆ। ਤੇ ਹੁਣ ਕਹਿੰਦੇ ਐਨ ਆਰ ਆਈ ਭਰਾਵਾਂ ਨੇ ਹੱਥ ਪਿੱਛੇ ਖਿੱਚ ਲਏ, ਕਹਿੰਦੇ ਅੱਸੀ ਪਰਸੈਂਟ ਸਾਥੀ ਸਾਥ ਛੱਡ ਗਏ। ਨਤੀਜਾ ਕਹਿੰਦੇ ਫਾਈਨਾਂਸ ਦੀ ਦਿੱਕਤ ਆ ਗਈ। ਕਹਿੰਦੇ ਜੀ ਇਸ਼ਤਿਹਾਰਾਂ ਵਾਲੀ ਪਾਰਟੀ, ਪਰ ਪਿਛਲੇ ਦਿਨਾਂ 'ਚ ਤਾਂ ਇਸ਼ਤਿਹਾਰ ਸਰਕਾਰੀ ਖਜ਼ਾਨਿਆਂ 'ਚੋਂ ਲੱਗਦੇ ਸੀ, ਚੋਪੜ ਸਰਕਾਰੀ ਖਜ਼ਾਨੇ 'ਚੋਂ ਉੱਡਦਾ ਸੀ। ਸੋ ਹੁਣ ਸਰਕਾਰੀ ਖਜ਼ਾਨੇ 'ਚੋਂ ਸਿੱਧਾ ਇਸ਼ਤਿਹਾਰ ਜਾ ਨਹੀਂ ਸਕਦਾ, ਇਸ ਲਈ ਕਹਿੰਦੇ ਕਿ ਹੁਣ ਇਸ਼ਤਿਹਾਰ ਦੇਣ 'ਚ ਦਿੱਕਤ ਆ ਰਹੀ ਆ। ਜਾਂ ਫਿਰ ਕਹਿੰਦੇ ਜੀ ਹਵਾਲਾ ਦਿੱਤਾ ਜਾਂਦਾ ਕਿ ਨਹੀਂ, ਚੋਣ ਜਾਬਤੇ ਦੇ ਖਰਚੇ 'ਚ ਆ ਜਾਊਗਾ ਸਾਰਾ ਕੁਝ, ਇਸ ਲਈ ਅਸੀਂ ਹੱਥ ਘੁੱਟ ਕੇ ਚੱਲ ਰਹੇ ਹਾਂ। ਪਰ ਕਹਿੰਦੇ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਨੇ ਉਹਨਾਂ 'ਚ ਇਸ ਗੱਲ ਨੂੰ ਲੈ ਕੇ ਤਣਾਅ ਹੈਗਾ ਕਿ ਨਾ ਤਾਂ ਸਾਨੂੰ ਫਾਈਨਾਂਸ ਪੱਖੋਂ ਹੱਥ ਸੌਖਾ ਹੋ ਰਿਹਾ, ਨਾ ਸਾਡੇ ਕੋਲ ਸਟਾਰ ਪ੍ਰਚਾਰ ਕਰਨ। ਵੈਸੇ ਤਾਂ ਪੰਜਾਬ 'ਚ ਅਰਵਿੰਦ ਕੇਜਰੀਵਾਲ ਹੀ ਮੁੱਖ ਮਹਿਮਾਨ ਬਣ ਕੇ ਆਉਂਦੇ ਸੀ, ਪਰ ਫਿਰ ਵੀ ਸੱਗੀ ਨਾਲ ਪਰਾਂਦਾ ਤਾਂ ਨਾਲ ਹੀ ਹੁੰਦਾ ਨਾ। ਸੋ ਜੇ ਅਰਵਿੰਦ ਕੇਜਰੀਵਾਲ ਦਿੱਲੀ ਤੋਂ ਆਉਂਦੇ ਸੀ ਤਾਂ ਨਾਲ ਹੀ ਰਾਘਵ ਚੱਢਾ ਜੀ ਵੀ ਆ ਗਏ ਜੀ, ਸੰਦੀਪ ਪਾਠਕ ਵੀ ਆ ਗਏ ਜੀ, ਹੈਂ ਸੰਜੇ ਸਿੰਘ ਵੀ ਆ ਜਾਂਦੇ ਸੀ ਕਦੇ ਕਦੇ, ਹੈਂ ਬਾਕੀ ਲੀਡਰਸ਼ਿਪ ਵੀ ਸੀ। ਪਿਛਲੀ ਵਾਰ ਮਨੀਸ਼, ਹੁਣ ਇਸ ਵਾਰ ਮਨੀਸ਼ ਸਿਸੋਦੀਆ ਅੰਦਰ ਨੇ, ਸੰਜੇ ਸਿੰਘ ਜ਼ਮਾਨਤ ਤੇ ਨੇ, ਪਰ ਉਹ ਦਿੱਲੀ ਨਹੀਂ ਛੱਡਣਾ ਚਾਹੁੰਦੇ ਕਿ ਪਤਾ ਨਹੀਂ ਦਿੱਲੀ 'ਚ ਤਖਤਾ ਪਲਟ ਤੋਂ ਬਾਅਦ ਕਿਤੇ ਇੱਧਰ ਉੱਧਰ ਕੁਝ ਸਥਿਤੀ ਲੋੜ ਪੈ ਜਾਵੇ। ਸੰਦੀਪ ਪਾਠਕ ਵੀ ਇਸ ਲਈ ਉੱਥੇ ਪੈਰ ਜਮਾ ਕੇ ਬੈਠੇ ਨੇ। ਹੈਂ ਆਤਿਸ਼ੀ ਕਹਿੰਦੀ ਜ਼ੋਰ ਤਾਂ ਮੈਂ ਲਾ ਰਹੀ ਹਾਂ ਸਾਰਾ, ਤੇ ਉੱਧਰ ਸੁਨੀਤਾ ਕੇਜਰੀਵਾਲ ਕਹਿੰਦੀ ਲੀਡਰ ਮੈਂ ਬਣ ਗਈ, ਇੰਡੀਆ ਗੱਠਜੋੜ ਦੀ ਸਟੇਜਾਂ ਤੇ ਮੈਂ ਜਾਂਦੀ ਹਾਂ। ਸੋ ਉੱਧਰ ਤਾਂ ਆਪਣਾ ਇੱਕ ਮਸਲਾ, ਪਰ ਇੱਧਰ ਜਿਹੜੇ ਉਮੀਦਵਾਰ ਲਾਉਂਦੇ ਉਹ ਕਹਿੰਦੇ ਸਾਡਾ ਕੀ ਬਣੂਗਾ ਜੀ। ਮੁੱਖ ਮੰਤਰੀ ਸਾਹਿਬ ਕੌਮੀ ਪੱਧਰ ਤੇ ਸਟਾਰ ਪ੍ਰਚਾਰਕ ਹੋ ਗਏ ਤੇ ਸਥਾਨਕ ਲੀਡਰ ਜੇ ਮੰਤਰੀਆਂ ਨੂੰ ਕਹੀਏ ਕਿ ਭਾਈ ਮੰਤਰੀਓ ਤੁਸੀਂ ਪ੍ਰਚਾਰ ਕਰ ਦਿਓ, ਮੰਤਰੀ ਕਹਿੰਦੇ ਸਾਨੂੰ ਤਾਂ ਅਜੇ ਹਦਾਇਤ ਨਹੀਂ ਜੀ। ਪਰ ਜਿੰਨੇ ਮੰਤਰੀ ਨੇ ਉਹਨਾਂ ਚੋਂ ਪੰਜ ਤਾਂ ਚੋਣ ਹੀ ਲੜ ਰਹੇ ਨੇ। ਸੋ ਪੰਜ ਮੰਤਰੀ ਇਸ ਮੌਕੇ ਚੋਣ ਲੜ ਰਹੇ ਆ, ਜਿਨ੍ਹਾਂ ਚ ਕੁਲਦੀਪ ਸਿੰਘ ਧਾਲੀਵਾਲ ਹੈ, ਜਿਨ੍ਹਾਂ ਚ ਗੁਰਮੀਤ ਸਿੰਘ ਮੀਤ ਹੇਅਰ ਹੈ, ਜਿਨ੍ਹਾਂ ਚ ਹੈਂ ਲਾਲਜੀਤ ਭੁੱਲਰ ਹੈ, ਹੈਂ ਜਿਨ੍ਹਾਂ ਦੇ ਵਿੱਚ ਡਾਕਟਰ ਬਲਵੀਰ ਸਿੰਘ ਹੈ, ਹੈਂ ਜਿਨ੍ਹਾਂ ਦੇ ਵਿੱਚ ਗੁਰਮੀਤ ਖੁੱਡੀਆਂ ਹੈ। ਸੋ ਪੰਜ ਤਾਂ ਮੰਤਰੀ ਚੋਣ ਲੜ ਰਹੇ ਨੇ। ਸੋ ਇਸ ਲਈ ਉਸ ਹਵਾਲੇ ਨਾਲ ਬਾਕੀਆਂ ਨੂੰ ਕਹਿੰਦੇ ਜੀ ਡਿਊਟੀ ਨਹੀਂ ਲੱਗੀ। ਸਾਰੇ ਐਮਐਲਏ ਨੂੰ ਹਦਾਇਤ ਹੈ, ਆਮ ਆਦਮੀ ਪਾਰਟੀ 'ਚ ਇੱਕ ਆਫਰ ਹੈ ਕਿ ਜਿਹੜੇ ਹਲਕੇ ਦੇ ਵਿੱਚੋਂ ਵੱਧ ਵੋਟਾਂ ਨਿਕਲਣਗੀਆਂ ਉਹਦੇ ਲਈ ਅਗਲੇ ਚੰਗੇ ਰਾਹ ਖੁੱਲਣਗੇ, ਪਰ ਜਿਹਦੇ ਹਲਕੇ ਚੋਂ ਘੱਟ ਵੋਟਾਂ ਨਿਕਲਣਗੀਆਂ ਉਹ ਫਿਰ ਕਾਰਵਾਈ ਲਈ ਤਿਆਰ ਹੈ। ਕਾਰਵਾਈ ਮਤਲਬ ਅਗਲੀ ਵਾਰ ਟਿਕਟ ਕੱਟੀ ਜਾਊਗੀ, ਜੇ ਮੰਤਰੀ ਹੋ ਤਾਂ ਮੰਤਰੀਸ਼ਿਪ ਵਾਪਸ ਲੈ ਲਈ ਜਾਊਗੀ, ਕੀ ਇਹ ਹੈ? ਪਰ ਮੰਤਰੀ ਹੋਵੇ ਚਾਹੇ ਐਮਐਲਏ ਹੋਵੇ, ਕਹਿੰਦੇ ਆਪਣੇ ਆਪਣੇ ਹਲਕਾ ਦੇਖੋ, ਉੱਥੋਂ ਲੀਡ ਦਵਾ ਕੇ ਦਿਓ। ਸੋ ਇਸ ਲਈ ਮੰਤਰੀ ਆਪਣੇ ਹਲਕਿਆਂ ਤੱਕ ਸੀਮਤ ਹੋ ਗਏ, ਉਹ ਪ੍ਰਚਾਰ ਕਰਨ ਲਈ ਸਟਾਰ ਪ੍ਰਚਾਰਕ ਬਣ ਕੇ ਉਮੀਦਵਾਰਾਂ ਨਾਲ ਨਹੀਂ ਜਾ ਪਾ ਰਹੇ। ਹੁਣ ਕਰਮਜੀਤ ਅਨਮੋਲ ਨੇ ਤਾਂ ਬੀਨੂ ਢਿੱਲੋਂ ਸੱਦ ਲਿਆ, ਹੁਣ ਬਾਕੀ ਕਿਹਨਾਂ ਨੂੰ ਸੱਦਣ? ਸੋ ਇਸ ਲਈ ਕਹਿੰਦੇ ਜੀ ਪ੍ਰਚਾਰ ਦਾ ਕੰਮ ਵੀ ਆਪੇ ਦੇਖਣਾ ਪੈ ਰਿਹਾ, ਫੰਡ ਦਾ ਕੰਮ ਵੀ ਆਪੇ ਦੇਖਣਾ ਪੈਂਦਾ। ਸੋ ਇਸ ਲਈ ਆਮ ਆਦਮੀ ਪਾਰਟੀ ਦੀ ਚੋਣ ਮੁਹਿੰਮ ਕਹਿੰਦੇ ਇੱਕ ਉਹ ਰੰਗ ਨਹੀਂ ਫੜ ਪਾ ਰਹੀ ਜਿਹੜਾ ਰੰਗ ਫੜਨਾ ਚਾਹੀਦਾ ਸੀ ਸਰਕਾਰ ਦੇ ਹੁੰਦਿਆਂ ਵੀ। ਚਲੋ ਜੇਕਰ ਇਹ ਪਹਿਲੂ ਹੈ ਤਾਂ ਕਹਿੰਦੇ ਜੀ ਇੱਕ ਦੋ ਹਲਕੇ ਅਜਿਹੇ ਨੇ, ਜੇ ਆਪਾਂ ਉੱਥੇ ਦੀ ਗੱਲ ਕਰਨੀ ਹੋਵੇ, ਕਹਿੰਦੇ ਉਹ ਹਲਕੇ ਗੌਰ ਮੰਗਦੇ ਆ। ਇਸ ਵਾਰ ਜਲੰਧਰ ਸੀਟ ਤੇ ਬਠਿੰਡਾ ਸੀਟ ਖਾਸੀ ਹੌਟ ਸੀਟ ਬਣੀ ਆ। ਪਰ ਉਹ ਤੋਂ ਪਹਿਲਾਂ ਮੈਂ ਕਾਂਗਰਸ ਪਾਰਟੀ ਦੇ ਲੀਡਰਾਂ ਦੀ ਗੱਲ ਕਰ ਲੈਣਾ। ਕਾਂਗਰਸ ਪਾਰਟੀ 'ਚ ਕਹਿੰਦੇ ਦਲ ਬਦਲੂਆਂ ਦੀ ਝੜੀ ਲੱਗੀ ਪਈ ਆ, ਦਲ ਛੱਡ ਛੱਡ ਭੱਜੀ ਜਾਂਦੇ ਨੇ। ਜਿੱਧਰ ਦੇਖੋ ਭਾਜਪਾ ਕੰਨੀ ਨੂੰ ਚੱਲੇ ਜੀ ਕਾਂਗਰਸੀ, ਆਪ ਕੰਨੀ ਨੂੰ ਚੱਲੇ ਜੀ ਕਾਂਗਰਸੀ, ਟਿਕਟ ਨਹੀਂ ਮਿਲੀ। ਇਹ ਵੱਖਰੀ ਗੱਲ ਹੈ ਕਿ ਵਿੱਚ ਵਿੱਚ ਨੂੰ ਕੋਈ ਹੋਰ ਪਾਰਟੀਆਂ ਦਾ, ਜਿਵੇਂ ਆਮ ਆਦਮੀ ਪਾਰਟੀ ਤੋਂ ਕਾਂਗਰਸ ਆ ਗਿਆ ਸੀ, ਖੰਗੂੜਾ ਹੋਰੀ ਛੱਡ ਗਿਆ ਅੱਜ ਸਾਥ, ਹੈਂ, ਜਾਂ ਲੰਘੇ ਕੱਲ੍ਹ ਹੈਂ ਕਾਂਗਰਸ ਦੇ ਮਹਿੰਦਰ ਸਿੰਘ ਕੇਪੀ ਛੱਡ ਗਏ ਸੀ, ਹੈਂ, ਤੇ ਉਹਨਾਂ ਨੂੰ ਟਿਕਟ ਵੀ ਮਿਲ ਗਈ, ਜਾਂ ਹੁਣ ਹਾਲ ਹੀ 'ਚ ਆਪਾਂ ਗੱਲ ਕਰਕੇ ਹਟੇ ਹਾਂ ਵਿਜੇ ਸਾਂਪਲਾ ਉਹਨਾਂ ਦੇ ਰਿਸ਼ਤੇਦਾਰ ਦੀ, ਉਹ ਭਾਜਪਾ ਛੱਡ ਗਏ। ਸੋ ਇਸ ਲਈ ਐ ਨਹੀਂ ਗਾ ਕਿ ਬਾਕੀ ਪਾਰਟੀਆਂ 'ਚ ਨਹੀਂ, ਪਰ ਕਾਂਗਰਸ ਕੋਲ ਇੰਨਾ ਸਟੱਫ ਪਿਆ ਕਿ ਕਹਿੰਦੇ ਟਿਕਟਾਂ ਤੇਰਾਂ ਹੀ ਦੇਣੀਆਂ ਤੇ ਪਰ ਲੀਡਰ ਇੰਨੇ ਨੇ, ਇਸ ਲਈ ਛੱਡ ਛੱਡ ਜਾਈ ਜਾਂਦੇ ਆ। ਕੀ ਪਰਨੀਤ, ਕੀ ਰਵਨੀਤ ਬਿੱਟੂ, ਕੀ ਰਾਜਕੁਮਾਰ ਚੱਬੇਵਾਲ, ਵੱਡੀ ਲਿਸਟ ਹੈ। ਚਲੋ ਪਰ ਮੈਂ ਅੱਜ ਲੀਡਰਾਂ ਦੀ, ਵਰਕਰਾਂ ਦੀ ਗੱਲ ਨਹੀਂ ਕਰ ਰਿਹਾ, ਮੈਂ ਪਾਰਟੀ ਦੇ ਪ੍ਰਧਾਨਾਂ ਦੀ ਗੱਲ ਕਰ ਰਿਹਾ। ਇੱਕ, ਦੋ, ਤਿੰਨ ਨਹੀਂ, ਚਾਰ ਚਾਰ ਕਾਂਗਰਸ ਦੇ ਪਾਰਟੀ ਦੇ ਪ੍ਰਧਾਨ ਵੀ ਪਾਰਟੀ ਛੱਡ ਚੁੱਕੇ ਨੇ। ਜੀ ਹਾਂ, ਕੈਪਟਨ ਅਮਰਿੰਦਰ ਸਿੰਘ ਤਿੰਨ ਵਾਰ ਕਾਂਗਰਸ ਪਾਰਟੀ ਦੇ ਪ੍ਰਧਾਨ ਰਹੇ, ਦੋ ਵਾਰ ਪੰਜਾਬ ਦੇ ਮੁੱਖ ਮੰਤਰੀ ਰਹੇ, ਘਰ ਵਾਲੀ ਚਾਰ ਵਾਰ ਮੈਂਬਰ ਪਾਰਲੀਮੈਂਟ ਰਹੀ, ਇੱਕ ਵਾਰ ਕੇਂਦਰ 'ਚ ਮੰਤਰੀ ਰਹੀ। ਉਹ ਕੈਪਟਨ ਅਮਰਿੰਦਰ ਸਿੰਘ ਪਾਰਟੀ ਛੱਡ ਗਏ, ਭਾਜਪਾ 'ਚ ਨੇ। ਇਸੇ ਤਰ੍ਹਾਂ ਦੂਜਾ ਨਾਮ ਐਚ ਐਸ ਹੰਸਪਾਲ, ਪੰਜਾਬ ਕਾਂਗਰਸ ਦੇ ਪ੍ਰਧਾਨ ਰਹੇ, ਦੋ ਹਜ਼ਾਰ ਦੋ ਤੋਂ ਲੈ ਕੇ ਦੋ ਹਜ਼ਾਰ ਪੰਜ ਤੱਕ ਪ੍ਰਧਾਨਗੀ ਮਿਲੀ, ਅਮਰਿੰਦਰ ਦੇ ਨੇੜੇ ਮੰਨੇ ਜਾਂਦੇ ਸੀ ਤੇ ਅੱਜ ਕੱਲ੍ਹ ਆਮ ਆਦਮੀ ਪਾਰਟੀ 'ਚ ਨੇ, ਪੇਡਾ ਦੇ ਚੇਅਰਮੈਨ ਨੇ। ਇਸੇ ਸੂਚੀ ਦੇ ਵਿੱਚ ਤੀਜਾ ਨਾਮ ਮਹਿੰਦਰ ਸਿੰਘ ਕੇਪੀ, ਪੰਜਾਬ ਕਾਂਗਰਸ ਦੇ ਪ੍ਰਧਾਨ ਰਹੇ, ਹੈਂ, ਐਮ ਐਲ ਏ ਬਣਦੇ ਰਹੇ, ਮੰਤਰੀ ਵੀ ਰਹੇ ਤੇ ਉਧਰ ਐਮਪੀ ਵੀ ਬਣੇ ਜਲੰਧਰ ਤੋਂ, ਹੁਸ਼ਿਆਰਪੁਰ ਤੋਂ ਵੀ ਚੋਣ ਲੜੀ ਸੀ ਕਾਂਗਰਸ ਤੋਂ ਤੇ ਛੱਡ ਗਏ, ਅਕਾਲੀ ਦਲ 'ਚ ਸ਼ਾਮਲ ਹੋਏ, ਸ਼ਾਮਲ ਹੁੰਦੇ ਟਿਕਟ ਮਿਲ ਗਈ। ਦੋ ਹਜ਼ਾਰ ਅੱਠ ਤੋਂ ਦੋ ਹਜ਼ਾਰ ਦਸ ਤੱਕ ਪੰਜਾਬ ਕਾਂਗਰਸ ਦੇ ਪ੍ਰਧਾਨ ਰਹੇ ਤੇ ਇਹ ਤੋਂ ਬਾਅਦ ਇਸੇ ਲਾਈਨ ਦੇ ਵਿੱਚ ਤੀਸਰਾ ਜਿਹੜਾ ਚੌਥਾ ਨਾਮ ਆਉਂਦਾ, ਕੈਪਟਨ ਅਮਰਿੰਦਰ, ਹੰਸਪਾਲ, ਮਹਿੰਦਰ ਸਿੰਘ ਕੇਪੀ ਤੇ ਸੁਨੀਲ ਜਾਖੜ। ਲੰਮਾ ਸਮਾਂ ਪ੍ਰਧਾਨਗੀ ਕੀਤੀ, ਦੋ ਹਜ਼ਾਰ ਸਤਾਰਾਂ ਤੋਂ ਦੋ ਹਜ਼ਾਰ ਇੱਕੀ ਤੱਕ ਕੈਪਟਨ ਦੀ ਟੀਮ 'ਚ ਰਹਿ ਕੇ ਕੰਮ ਕੀਤਾ ਤੇ ਪਰ ਜਦੋਂ ਕਹਿੰਦੇ ਪ੍ਰਧਾਨਗੀ ਵਾਪਸ ਲੈ ਲਈ, ਮੁੱਖ ਮੰਤਰੀ ਦੀ ਕੁਰਸੀ ਮਿਲਦੀ ਮਿਲਦੀ ਰਹਿ ਗਈ ਤੇ ਰੋਸੇ ਵਜੋਂ ਭਾਜਪਾ ਸ਼ਾਮਲ ਹੋਏ ਤੇ ਭਾਜਪਾ ਨੇ ਪੰਜਾਬ ਦੀ ਪ੍ਰਧਾਨਗੀ ਦੇ ਦਿੱਤੀ। ਸੋ ਸੁਨੀਲ ਜਾਖੜ ਹੁਣ ਪੰਜਾਬ ਭਾਜਪਾ ਦੇ ਪ੍ਰਧਾਨ ਨੇ। ਸੋ ਕਾਂਗਰਸ ਦੇ ਚਾਰ ਚਾਰ ਪ੍ਰਧਾਨ ਵੀ ਛੱਡ ਗਏ। ਹਾਂ, ਚਾਰ ਕੁ ਪ੍ਰਧਾਨ ਅਜੇ ਟਿਕੇ ਹੋਏ ਨੇ, ਪ੍ਰਤਾਪ ਸਿੰਘ ਬਾਜਵਾ ਉਹਨਾਂ 'ਚ ਹੈਗੇ ਨੇ, ਸ਼ਮਸ਼ੇਰ ਦੁੱਲੋ, ਬੇਸ਼ੱਕ ਮੁੰਡਾ ਸ਼ਮਸ਼ੇਰ ਦੁੱਲੋ ਉਹਨਾਂ ਦਾ ਆਮ ਆਦਮੀ ਪਾਰਟੀ ਵੱਲੋਂ ਚੋਣ ਲੜ ਚੁੱਕਿਆ, ਪ੍ਰਤਾਪ ਬਾਜਵਾ ਚਾਹੇ ਉਹਨਾਂ ਦਾ ਭਰਾ ਭਾਜਪਾ ਚਲਾ ਗਿਆ, ਪਰ ਆਪ ਅਜੇ ਪਾਰਟੀ 'ਚ ਹੈਗੇ ਨੇ। ਸੋ ਇਸ ਤੋਂ ਪਹਿਲਾਂ ਆਪਾਂ ਜੇਕਰ ਗੱਲ ਕਰੀਏ ਤਾਂ ਨਵਜੋਤ ਸਿੰਘ ਸਿੱਧੂ ਨਾਂ ਦੇ ਹੀ ਹੁਣ ਪਾਰਟੀ 'ਚ ਨੇ, ਹੁਣ ਪਾਰਟੀ 'ਚ ਹੈਗੇ ਨੇ। ਸੋ ਤਿੰਨ ਪ੍ਰਧਾਨ ਤਾਂ ਇਹ ਹੈਗੇ, ਚੌਥਾ ਮੌਜੂਦਾ ਰਾਜਾ ਵੜਿੰਗ ਹੋਰੀ ਹੈਗੇ। ਸੋ ਇਸ ਲਈ ਕਾਂਗਰਸ ਨੂੰ ਵੀ ਕਹਿੰਦੇ ਖਾਸੇ ਝਟਕੇ ਲੱਗੀ ਜਾਂਦੇ ਆ ਤੇ ਅਜੇ ਵੀ ਲੱਗਣ ਦੀ ਆਸ ਆ। ਜੇ ਵੈਸੇ ਟਿਕਟਾਂ ਵਾਲੇ ਕਲੇਸ਼ 'ਚ ਵੀ ਉਲਝੀ ਆ ਕਾਂਗਰਸ, ਅਜੇ ਉਹ ਤੋਂ ਬਾਅਦ ਪਤਾ ਨਹੀਂ ਕਿਹਨੇ ਕਿਹਨੇ ਰੁੱਸਣਾ। ਚਲੋ ਗੱਲ ਬਠਿੰਡਾ ਸੀਟ ਦੀ।
ਬਠਿੰਡਾ ਸੀਟ ਕਹਿੰਦੇ ਇੱਕ ਅਜਿਹੀ ਸੀਟ ਹੈ ਜਿੱਥੇ ਬਹੁਤ ਤਕੜਾ ਮੁਕਾਬਲਾ ਹੁੰਦਾ ਰਿਹਾ, ਖਾਸ ਕਰਕੇ ਜੇਕਰ ਆਪਾਂ ਹਰਸਿਮਰਤ ਕੌਰ ਬਾਦਲ ਵਾਲੇ ਦੌਰ ਤੋਂ ਦੇਖੀਏ। ਹਰਸਿਮਰਤ ਕੌਰ ਬਾਦਲ ਪਹਿਲੀ ਵਾਰ ਚੋਣ ਮੈਦਾਨ ਚ ਆਉਂਦੇ ਨੇ, ਕੈਪਟਨ ਅਮਰਿੰਦਰ ਆਪਣੇ ਮੁੰਡੇ ਰਣਿੰਦਰ ਨੂੰ ਉਤਾਰਦੇ ਨੇ, ਵੱਡੇ ਮਾਰਜਨ ਨਾਲ ਜਿੱਤਦੀ ਹੈ ਬੀਬੀ। ਦੂਸਰੀ ਵਾਰ ਕਾਂਗਰਸ ਮਨਪ੍ਰੀਤ ਬਾਦਲ ਨੂੰ ਲਿਆਉਂਦੀ ਆ, ਮੁਕਾਬਲਾ ਬਹੁਤ ਨੇੜੇ ਚਲਾ ਜਾਂਦਾ, ਉੱਨੀ ਕੁ ਹਜ਼ਾਰ ਦੇ ਫਰਕ ਨਾਲ ਜਿੱਤ ਪਾਉਂਦੀ ਆ ਬੀਬੀ। ਤੀਸਰੀ ਵਾਰ ਫਿਰ ਕਾਂਗਰਸ ਰਾਜਾ ਵੜਿੰਗ ਨੂੰ ਲੈ ਕੇ ਆਉਂਦੀ ਆ ਤੇ ਬੀਬੀ ਦੀ ਜਿੱਤ ਉੱਨੀ ਤੋਂ ਵੱਧ ਕੇ ਇੱਕੀ ਹੁੰਦੀ ਆ, ਪਰ ਜ਼ਿਆਦਾ ਫਰਕ ਨਹੀਂ, ਉੱਨੀ ਇੱਕੀ 'ਚ ਕੀ ਫਰਕ ਆ, ਪਰ ਤਿੰਨ ਵਾਰ ਬੀਬੀ ਜਿੱਤ ਜਾਂਦੀ ਆ। ਹੁਣ ਇਸ ਵਾਰ ਹਰਸਿਮਰਤ ਕੌਰ ਬਾਦਲ, ਇਹ ਤੋਂ ਪਹਿਲਾਂ ਕਿ ਟਿਕਟ ਮਿਲਦੀ, ਗੁਰਮੀਤ ਖੁੱਡੀਆਂ ਨੂੰ ਟਿਕਟ ਮਿਲ ਚੁੱਕੀ ਸੀ। ਆਮ ਆਦਮੀ ਪਾਰਟੀ ਵੱਲੋਂ ਮੰਤਰੀ ਨੇ ਪ੍ਰਕਾਸ਼ ਸਿੰਘ ਬਾਦਲ ਨੂੰ ਹਰਾ ਕੇ ਆਏ ਨੇ। ਜੀਤਮਿੰਦਰ ਸਿੱਧੂ ਨੂੰ ਟਿਕਟ ਮਿਲ ਗਈ ਸੀ, ਐਮਐਲਏ ਚੋਣ ਚੋਣ ਲੜਦੇ ਰਹੇ ਨੇ, ਜਦ ਬਣਦੇ ਰਹੇ ਨੇ, ਅਕਾਲੀ ਦਲ ਵੱਲੋਂ ਵੀ ਚੋਣ ਲੜੀ ਆ। ਸੋ ਲੱਖਾ ਸਿਧਾਣਾ ਅਕਾਲੀ ਦਲ ਅੰਮ੍ਰਿਤਸਰ ਦੇ ਸਮਰਥਨ ਨਾਲ ਨੇ ਤੇ ਪਰਮਪਾਲ ਕੌਰ ਸਿੱਧੂ ਮਲੂਕਾ ਹੋਰਾਂ ਦੀ ਨੂੰਹ ਭਾਜਪਾ ਵੱਲੋਂ ਉਮੀਦਵਾਰ ਨੇ, ਇਹਨਾਂ ਨਾਲ ਬੀਬੀ ਨੂੰ ਲੇਟ ਟਿਕਟ ਮਿਲ ਗਈ। ਪਰ ਆਪਾਂ ਅੱਜ ਇਸ ਹਵਾਲੇ ਨਾਲ ਗੱਲ ਕਰ ਰਹੇ ਹਾਂ ਕਿ ਆ ਪੰਜ ਚਿਹਰੇ ਵੱਡੇ ਚਰਚਿਤ ਨੇ ਬਠਿੰਡਾ 'ਚ: ਹਰਸਿਮਰਤ ਕੌਰ ਬਾਦਲ, ਪਰਮਪਾਲ ਕੌਰ ਸਿੱਧੂ, ਜੀਤਮਿੰਦਰ ਸਿੱਧੂ, ਗੁਰਮੀਤ ਖੁੱਡੀਆਂ ਤੇ ਲੱਖਾ ਸਿਧਾਣਾ। ਤੇ ਪੰਜਾਂ ਦੀ ਤਾਰ ਅਕਾਲੀ ਦਲ ਨਾਲ ਜੁੜਦੀ ਆ ਜਨਾਬ ਕਿਤੇ ਨਾ ਕਿਤੇ। ਜੀ ਹਾਂ, ਹੁਣ ਹਰਸਿਮਰਤ ਕੌਰ ਬਾਦਲ ਤਾਂ ਹੈ ਹੀ ਅਕਾਲੀ ਦਲ ਦੀ ਉਮੀਦਵਾਰ ਭਾਈ, ਇਸ ਲਈ ਕੋਈ ਮਸਲਾ ਹੀ ਨਹੀਂ। ਪਰਮਪਾਲ ਕੌਰ ਸਿੱਧੂ ਮਲੂਕਾ ਹੋਰਾਂ ਦੀ ਨੂੰਹ, ਨੂੰਹ ਪੁੱਤ ਅਕਾਲੀ ਪਰਿਵਾਰ ਚੋਂ, ਪੁੱਤ ਨੂੰ ਚੇਅਰਮੈਨੀਆਂ ਵੀ ਮਿਲੀਆਂ ਤੇ ਸੁਖਬੀਰ ਸਿੰਘ ਬਾਦਲ ਬੀਬੀ ਨੂੰ ਜਦੋਂ ਮਨਾਉਣ ਗਏ ਸੀ ਘਰੇ, ਉਦੋਂ ਕਹਿ ਕੇ ਵੀ ਆਏ ਕਿ ਬੀਬਾ ਜੀ ਤੁਹਾਨੂੰ ਇਹ ਜਿਹੜੇ ਮਾਣ ਤਾਣ ਰੁਤਬੇ ਅਫਸਰ ਅਹੁਦਿਆਂ ਮਿਲੇ ਨੇ, ਇਹ ਵੀ ਸਾਡੀ ਅਕਾਲੀ ਦਲ ਦੀ ਮਿਹਰਬਾਨੀ ਕਰਕੇ ਨੇ। ਤੇ ਪਰ ਕਹਿੰਦੇ ਜੀ ਬੀਬੀ ਕਹਿੰਦੀ ਨਾ। ਸੋ ਇਸ ਲਈ ਇਹਦਾ ਪਿਛੋਕੜ ਵੀ ਕਿਤੇ ਨਾ ਕਿਤੇ ਅਕਾਲੀ ਦਲ ਨਾਲ ਜੁੜਦਾ। ਗੁਰਮੀਤ ਖੁੱਡੀਆਂ, ਗੁਰਮੀਤ ਖੁੱਡੀਆਂ ਹੋਰਾਂ ਦੇ ਪਿਤਾ ਦਾ ਖੇਤਰ 'ਚ ਜੇ ਵੱਡਾ ਨਾਂ ਹੈ ਤਾਂ ਉਹ ਵੀ ਬਾਦਲਾਂ ਨਾਲ ਸਾਂਝ ਹੈ। ਪ੍ਰਕਾਸ਼ ਸਿੰਘ ਬਾਦਲ ਦੇ ਖਾਸ ਮੰਨੇ ਜਾਂਦੇ ਰਹੇ ਨੇ, ਅਕਾਲੀ ਦਲ ਦੀ ਸਰਕਾਰ ਦੇ ਸਮੇਂ ਮੰਡੀ ਬੋਰਡ ਦੇ ਚੇਅਰਮੈਨ ਰਹੇ ਨੇ। ਪਿਛੋਕੜ ਅਕਾਲੀ ਦਲ ਨਾਲ ਜੁੜਦਾ ਹੈ ਜਨਾਬ। ਤੇ ਜੀਤਮਿੰਦਰ ਸਿੱਧੂ ਹੋਰੀ ਅਕਾਲੀ ਦਲ ਦੀ ਟਿਕਟ ਤੇ ਤਲਵੰਡੀ ਸਾਬੋ ਤੋਂ ਚੋਣ ਲੜ ਚੁੱਕੇ ਨੇ। ਤੇ ਲੱਖਾ ਸਿਧਾਣਾ, ਵੈਸੇ ਸਿੱਧਾ ਅਕਾਲੀ ਦਲ ਨਾਲ ਕੋਈ ਨਾਤਾ ਨਾ ਹੋਵੇ, ਪਰ ਬਾਇਆ ਮਲੂਕਾ ਤਾਂ ਇਹਨਾਂ ਦਾ ਵੀ ਹੈ। ਸਿਕੰਦਰ ਸਿੰਘ ਮਲੂਕਾ ਦੇ ਖਾਸ ਰਹੇ ਨੇ, ਕੋਰ ਟੀਮ 'ਚ ਕੰਮ ਕੀਤਾ ਉਹਨਾਂ ਦੇ ਨਾਲ ਰਹਿ ਕੇ। ਸੋ ਇਸ ਲਈ ਉਹ ਤਾਂ ਆਪ ਕਹਿੰਦੇ ਨੇ ਕਿ ਹਾਂ ਮੈਂ ਆਹ ਕੁਛ ਕੀਤਾ, ਸੋ ਇਸ ਲਈ ਉਹਨਾਂ ਦਾ ਵੀ ਬਾਇਆ ਮਲੂਕਾ ਕਿਤੇ ਨਾ ਕਿਤੇ। ਸੋ ਇਹ ਇੱਕ ਸੀਟ ਦਾ ਇੱਕ ਵੱਖਰਾ ਤਰ੍ਹਾਂ ਦਾ ਪਹਿਲੂ ਹੈ। ਇਹੀ ਜਿਹੀ ਸਥਿਤੀ ਜਲੰਧਰ 'ਚ ਵੀ ਹੈ। ਵੈਸੇ ਜਲੰਧਰ 'ਚ ਕੁੜਮ ਵੀ ਆਮੋ ਸਾਹਮਣੇ, ਚਰਨਜੀਤ ਚੰਨੀ ਤੇ ਮਹਿੰਦਰ ਸਿੰਘ ਕੇਪੀ ਆਪਸੀ ਰਿਸ਼ਤੇ 'ਚ ਕੁੜਮ ਵੀ ਲੱਗਦੇ ਨੇ, ਪਰ ਉਸ ਤੋਂ ਇਲਾਵਾ ਸਭ ਤੋਂ ਵੱਧ ਦਲ ਬਦਲੀਆਂ ਵੀ ਜਲੰਧਰ ਸੀਟ ਤੇ ਹੀ ਨੇ। ਚਰਨਜੀਤ ਚੰਨੀ ਨੇ ਜੇ ਦਲ ਨਹੀਂ ਬਦਲਿਆ ਤਾਂ ਹਲਕਾ ਬਦਲਿਆ, ਕਹਿੰਦੇ ਜੀ ਬਾਹਰੀ ਹਲਕਾ ਅੰਮ੍ਰਿਤਸਰ ਜਲੰਧਰ ਉਹਨਾਂ ਦੇ ਲਈ, ਜਲੰਧਰ ਹਲਕੇ ਤੋਂ ਬਾਹਰੀ ਨੇ ਉਮੀਦਵਾਰ, ਇਸ ਲਈ ਕਾਂਗਰਸ ਦੇ ਸਥਾਨਕ ਲੋਕ ਔਖੇ ਨੇ। ਮਹਿੰਦਰ ਸਿੰਘ ਕੇਪੀ ਅਕਾਲੀ ਦਲ ਚੋਂ ਆਏ ਨੇ, ਮਤਲਬ ਕਾਂਗਰਸ ਚੋਂ ਅਕਾਲੀ ਦਲ ਚ ਆਏ ਨੇ, ਇਸ ਲਈ ਕਹਿੰਦੇ ਜੀ ਅਕਾਲੀ ਦਲ ਵਾਲੇ ਕਹਿੰਦੇ ਤਾਂ ਬਾਹਰੀ ਲਿਆਂਦਾ।
ਸੁਸ਼ੀਲ ਰਿੰਕੂ ਪਹਿਲਾਂ ਆਪ 'ਚ ਸੀ, ਉਹ ਤੋਂ ਪਹਿਲਾਂ ਕਾਂਗਰਸ ਸੀ, ਹੁਣ ਭਾਜਪਾ ਦੇ ਉਮੀਦਵਾਰ ਨੇ। ਇਸ ਲਈ ਭਾਜਪਾ ਦੇ ਵਰਕਰ ਕਹਿੰਦੇ ਜੀ ਸਾਡੇ ਸਿਰ ਤੇ ਬਾਹਰੀ ਬੰਦਾ ਬਿਠਾਤਾ। ਪਵਨ ਟੀਨੂ ਅਕਾਲੀ ਦਲ ਚੋਂ ਲਿਆਂਦੇ ਤੋੜ ਕੇ ਆਮ ਆਦਮੀ ਪਾਰਟੀ ਨੇ, ਪਰ ਅਕਾਲੀ ਦਲ ਪਹਿਲਾਂ ਤੋਂ ਬਸਪਾ ਤੋਂ ਤੋੜ ਕੇ ਲਿਆਇਆ ਸੀ। ਇਸ ਲਈ ਦਲ ਬਦਲੂਆਂ ਦੇ ਹਵਾਲੇ ਨਾਲ ਸਭ ਤੋਂ ਵੱਧ ਮਹਿੰਦਰ ਸਿੰਘ ਕੇਪੀ, ਸੁਸ਼ੀਲ ਰਿੰਕੂ ਤੇ ਪਵਨ ਟੀਨੂ, ਇਸ ਹਲਕੇ 'ਚ ਤਿੰਨ ਦਲ ਬਦਲੂ ਨੇ। ਪਰ ਇੱਥੇ ਤਿੰਨ ਉਮੀਦਵਾਰਾਂ ਦਾ ਪਿਛੋਕੜ ਕਾਂਗਰਸ ਨਾਲ ਵੀ ਹੈ। ਬਿਲਕੁਲ ਜੀ, ਜਿਵੇਂ ਆਪਾਂ ਗੱਲ ਕੀਤੀ, ਚਰਨਜੀਤ ਚੰਨੀ ਹੈ ਹੀ ਕਾਂਗਰਸੀ ਉਮੀਦਵਾਰ, ਮਹਿੰਦਰ ਸਿੰਘ ਕੇਪੀ ਕਾਂਗਰਸ ਦੇ ਪ੍ਰਧਾਨ ਵੀ ਰਹੇ, ਐਮਐਲਏ ਮੰਤਰੀ ਬਣਦੇ ਰਹੇ, ਸੋ ਉਹਨਾਂ ਦਾ ਪਿਛੋਕੜ ਵੀ ਕਾਂਗਰਸ ਨਾਲ ਹੈ। ਤੇ ਇੱਧਰ ਸੁਸ਼ੀਲ ਰਿੰਕੂ ਕਾਂਗਰਸ ਵੱਲੋਂ ਚੋਣ ਵੀ ਲੜੀ, ਨਹੀਂ ਗੱਲ ਬਣੀ, ਫਿਰ ਆਪ ਚ ਆ ਗਏ, ਆਪ ਦੀ ਜਿਮਨੀ ਚੋਣ ਜਿੱਤ ਕੇ ਐਮਪੀ ਵੀ ਬਣ ਗਏ ਤੇ ਦੁਬਾਰਾ ਟਿਕਟ ਮਿਲੀ, ਸਣੇ ਟਿਕਟ ਭਾਜਪਾ ਚਲੇ ਗਏ। ਸੋ ਇਹ ਤਿੰਨ ਉਮੀਦਵਾਰਾਂ ਦਾ ਪਿਛੋਕੜ ਕਾਂਗਰਸ ਨਾਲ ਵੀ ਜੁੜਦਾ। ਸੋ ਜਲੰਧਰ ਵੀ ਇੱਕ ਅਜਿਹੀ ਸੀਟ ਹੈ। ਸੋ ਇਸ ਲਈ ਇਸ ਵਾਰ ਬਹੁਤ ਚੋਣਾਂ ਇੱਕ ਨਵੇਂ ਰੂਪ 'ਚ ਹੋਣ ਜਾ ਰਹੀਆਂ ਨੇ, ਕਿਤੇ ਤਿੰਨ ਕੋਣਾ ਮੁਕਾਬਲਾ, ਕਿਤੇ ਚਾਰ ਕੋਣਾ, ਕਈ ਥਾਂ ਪੰਜ ਕੋਣਾ ਮੁਕਾਬਲਾ। ਅਜੇ ਸਥਿਤੀ ਥੋੜ੍ਹੀ ਜਿਹੀ ਸਪਸ਼ਟ ਹੋਣੀ ਬਾਕੀ ਆ, ਕਿਉਂਕਿ ਕੁਝ ਥਾਵਾਂ ਤੇ ਉਮੀਦਵਾਰਾਂ ਦਾ ਆਉਣਾ ਅਜੇ ਬਾਕੀ ਆ। ਆਮ ਆਦਮੀ ਪਾਰਟੀ ਜਿਹੜੀ ਤੇਰਾਂ ਉਮੀਦਵਾਰ ਐਲਾਨ ਚੁੱਕੀ ਆ, ਕਾਂਗਰਸ ਨੇ ਜੇ ਅੱਠ ਐਲਾਨੇ ਨੇ, ਪੰਜ ਐਲਾਨਣੇ ਆ, ਤੇ ਇਸ ਲਈ ਉੱਥੇ ਪੇਚ ਫਸਿਆ। ਤੇ ਜਦੋਂ ਮਿਲ ਗਈਆਂ ਇੱਕ ਦੋ ਦਿਨਾਂ 'ਚ ਟਿਕਟਾਂ, ਉਮੀਦ ਹੈਗੀ ਆ ਕਿ ਛੱਬੀ ਜਾਂ ਸਤਾਈ ਤਰੀਕ ਦੇ ਨੇੜੇ ਤੇੜੇ ਆ ਜੂਗੀ ਨੇ ਸੂਚੀ। ਉਧਰ ਅਕਾਲੀ ਦਲ ਵੀ ਬਾਰਾਂ ਐਲਾਨ ਚੁੱਕਿਆ, ਇੱਕ ਖਡੂਰ ਸਾਹਿਬ ਦੀ ਸੀਟ ਰਹਿੰਦੀ ਹੈ, ਕਿਸੇ ਵੀ ਸਮੇਂ ਉੱਥੋਂ ਨਾਮ ਆ ਸਕਦਾ। ਭਾਜਪਾ ਵੀ ਨੌ ਐਲਾਨ ਚੁੱਕੀ ਹੈ, ਚਾਰ ਉਮੀਦਵਾਰ ਰਹਿੰਦੇ ਨੇ। ਸੋ ਇਸ ਲਈ ਸਾਰੀਆਂ ਸੂਚੀਆਂ ਆਉਣ ਤੋਂ ਬਾਅਦ ਆਪਾਂ ਹਲਕਾ ਵਾਈਜ਼ ਵੀ ਗੱਲ ਕਰਦੇ ਰਿਹਾ ਕਰਾਂਗੇ। ਤੁਸੀਂ ਵੇਖਦੇ ਰਹੋ ਲਿਬਰਲ ਟੀਵੀ, ਲੋਕਾਂ ਦੀ ਆਵਾਜ਼ ਲੋਕਾਂ ਲਈ।